ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਜਿਨ੍ਹਾਂ ਨੇ ਮਹਾਨ ਰਹਿਮਤ ਕੀਤੀ। ਆਪਾਂ ਸਾਰੇ ਉਹਨਾਂ ਦਾ ਜੀਵਨ ਇਤਿਹਾਸ ਸਰਵਣ ਕਰ ਰਹੇ ਹਾਂ। ਪਿਛਲੇ ਜਿਹੜਾ ਸ਼ਹੀਦੀ ਪੰਦਰਵਾੜਾ ਸੀ, ਆਪਾਂ ਸਾਰਿਆਂ ਨੇ ਲੜੀਵਾਰ ਅਨੰਦਪੁਰ ਸਾਹਿਬ ਤੋਂ ਲੈ ਕੇ ਚਮਕੌਰ ਸਾਹਿਬ ਤੇ ਸਰਹੰਦ ਤੇ ਸਤਿਗੁਰੂ ਜੀ ਦਾ ਰਾਏ ਕੱਲੇ ਕੋਲ, ਰਾਏ ਕੋਟ ਤੇ ਲੰਮੇ ਪਹੁੰਚਣਾ, ਇਹ ਸਾਰਾ ਇਤਿਹਾਸ ਆਪਾਂ ਸਰਵਣ ਕੀਤਾ। ਸਾਹਿਬਜ਼ਾਦਿਆਂ ਦੀ ਸ਼ਹਾਦਤ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ, ਸੁੱਚਾ ਨੰਦ ਕਿਵੇਂ ਕੌੜਾ ਬਣਿਆ, ਕਿਵੇਂ ਉਹਨੇ ਧਰੋਹ ਕਮਾਇਆ ਵਜ਼ੀਰ ਖਾਨ, ਇਹ ਸਾਰਾ ਇਤਿਹਾਸ ਆਪਾਂ ਸੁਣਿਆ। ਟੋਡਰ ਮੱਲ ਕਿਵੇਂ ਗੁਰੂ ਕਾ ਪਿਆਰਾ ਬਣਿਆ ਤੇ ਜਿਨ੍ਹਾਂ ਜਿਨ੍ਹਾਂ ਨੇ ਗੁਰੂ ਉੱਤੋਂ ਆਪਾ ਕੁਰਬਾਨ ਕੀਤਾ, ਉਹ ਸਾਰੀਆਂ ਜਿਹੜੀਆਂ ਨੇ ਗੁਰੂ ਇਤਿਹਾਸ ਸਾਖੀਆਂ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਆਧਾਰ ਤੇ ਆਪਾਂ ਸਰਵਣ ਕੀਤੀਆਂ ਨੇ। ਤੇ ਉਸ ਤੋਂ ਪਹਿਲਾਂ ਆਪਾਂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜਿਹੜਾ ਜੀਵਨ ਹੈ, ਉਹ ਆਪਾਂ ਲੜੀਵਾਰ ਸਰਵਣ ਕਰਦੇ ਸੀ। ਤੇ ਕੁਝ ਸਮੇਂ ਲਈ ਆਪਾਂ ਉਸ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜਿਹੜੀ ਜੀਵਨ ਸਾਖੀ ਸੀ, ਉਹਨੂੰ ਰੋਕ ਕੇ ਆਪਾਂ ਸ਼ਹੀਦੀਆਂ ਸਰਵਣ ਕੀਤੀਆਂ ਨੇ। ਤੇ ਆਓ ਆਪਾਂ ਫੇਰ ਤੋਂ ਜੁੜੀਏ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਨਾਲ। ਆਪਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਇਤਿਹਾਸ ਸੁਣਿਆ ਸੀ, ਪਾਤਸ਼ਾਹ ਜੀ ਦਾ ਪ੍ਰਕਾਸ਼, ਬਾਲ ਕੌਤਕ ਤੇ ਸੁਲਤਾਨਪੁਰ ਬੇਬੇ ਨਾਨਕੀ ਜੀ ਦੇ ਕੋਲ ਆਉਣਾ, ਮੋਦੀ ਖਾਨੇ ਲੱਗਣਾ, ਸਤਿਗੁਰੂ ਜੀ ਦਾ ਵਿਆਹ ਤੇ ਬਾਬਾ ਸ਼੍ਰੀ ਚੰਦ ਜੀ ਦਾ ਜਨਮ, ਇਹ ਸਾਰੀਆਂ ਜੋ ਗਾਥਾਵਾਂ ਨੇ ਆਪਾਂ ਸਰਵਣ ਕੀਤੀਆਂ ਨੇ। ਤੇ ਹੁਣ ਆਪਾਂ ਸਰਵਣ ਕਰਨਾ ਵੀ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਵੇਈਂ ਦੇ ਵਿੱਚੋਂ ਇਸ਼ਨਾਨ ਕਰਕੇ ਬਾਹਰ ਆਏ, ਉਹ ਵੀ ਆਪਾਂ ਸਰਵਣ ਕੀਤਾ ਇਤਿਹਾਸ। ਤੇ ਮੋਦੀ ਖਾਨਾ ਲੁਟਾ ਦਿੱਤਾ, ਹਿਸਾਬ ਕੀਤਾ, ਫਿਰ ਵੀ ਮੇਰੇ ਪਾਤਸ਼ਾਹ ਦਾ ਵਾਧਾ ਨਿਕਲਿਆ। ਤੇ ਸਤਿਗੁਰੂ ਨੇ ਉਦਾਸੀ ਬਸਤਰ ਪਹਿਨ ਲਏ, ਹੁਣ ਜਗਤ ਜਲੰਦੇ ਨੂੰ ਤਾਰਨ ਦੀ ਤਿਆਰੀ ਹੈ। ਇਸ ਤੋਂ ਅਗਲਾ ਜਿਹੜਾ ਇਤਿਹਾਸ ਬਾਬਾ ਲਖਮੀ ਦਾਸ ਜੀ, ਉਹਨਾਂ ਦਾ ਜਨਮ ਹੋਣਾ, ਇਹ ਆਪਾਂ ਅੱਜ ਸਰਵਣ ਕਰਾਂਗੇ। ਤੇ ਆਓ ਸਾਰੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦਾ ਧਿਆਨ ਧਰੀਏ, ਬੜੇ ਪ੍ਰੇਮ ਸਹਿਤ ਮਨ ਬਿਰਤੀ ਗੁਰ ਚਰਨਾਂ ਨਾਲ ਜੋੜੀਏ, ਸਾਰੇ ਜਪੀਏ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀ। ਨਿਜ ਪ੍ਰਤੀਕੂਲ ਬਿਲੋਕ ਕੈ ਬੋਲ ਸੁਲੱਖਣੀ ਦਾਸ, ਸਮਝਾਈ ਸਭ ਬਾਰਤਾ ਨਹਿਰ ਪਠਾਏ ਆਵਾਸ। ਮਾਤਾ ਸੁਲੱਖਣੀ ਜੀ ਜਦੋਂ ਉਹਨਾਂ ਨੇ ਦੇਖਿਆ ਨਾ ਵੀ ਹੁਣ ਤਾਂ ਉਦਾਸੀ ਬਸਤਰ ਪਹਿਨ ਲਏ ਨੇ, ਹੁਣ ਤੇ ਘਰ ਆਉਣਾ ਜਾਣਾ ਵੀ ਬੜਾ ਘੱਟ ਹੋ ਗਿਆ, ਤੇ ਜਿਹੜਾ ਮੋਦੀ ਖਾਨਾ ਸੀ ਉਹ ਲੁਟਾ ਦਿੱਤਾ। ਤੇ ਮਾਤਾ ਸੁਲੱਖਣੀ ਨੇ ਇੱਕ ਦਾਸ ਨੂੰ ਆਪਣੇ ਕੋਲ ਬੁਲਾਇਆ। ਨਿਜ ਪ੍ਰਤੀਕੂਲ ਬਿਲੋਕ ਕੈ, ਸਭ ਕੁਝ ਉਲਟਾ ਹੁੰਦਾ ਹੋਇਆ ਦੇਖਿਆ ਵੀ ਸਾਰੇ ਹੁਣ ਕਾਰਜ, ਮਾਤਾ ਜੀ ਨੇ ਸੋਚਿਆ ਵੀ ਇਹ ਤੇ ਪੁੱਠੇ ਕੰਮ ਹੋਣ ਲੱਗ ਪਏ। ਤੇ ਇੱਕ ਦਾਸ ਨੂੰ ਸੱਦ ਕੇ ਨਾ ਉਹਨੂੰ ਸਮਝਾਇਆ ਵੀ ਤੁਸੀਂ ਮੇਰੇ ਪੇਕੇ ਘਰ ਜਾਓ ਤੇ ਇਹ ਸਾਰੀ ਵਾਰਤਾ ਉੱਥੇ ਜਾ ਕੇ ਦੱਸੋ। ਮੂਲਾ ਸੁਨਤ ਘੁਟਾਲ ਕੋ ਆਵਤ ਭਇਓ ਤਾਲ। ਇਹ ਦਾਸ ਮਾਤਾ ਜੀ ਦੇ ਪੇਕੇ ਘਰ ਜਦੋਂ ਪਹੁੰਚਾ, ਸਾਰੀ ਵਾਰਤਾ ਦੱਸੀ ਤੇ ਮੂਲ ਚੰਦ ਜੀ ਸੁਣ ਕੇ ਤੁਰੰਤ ਆਪਣੀ ਬੇਟੀ ਦੇ ਕੋਲ ਪਹੁੰਚੇ। ਗਿਣਤ ਗਟੀ ਔਰ ਅਟਪਟੀ ਪਾਵਤ ਕਸ਼ਟ ਵਿਸਾਲ, ਹਿਰਦੇ ਵਿੱਚ ਰਸਤੇ ਵਿੱਚ ਸੋਚਦਾ ਆਉਂਦਾ, ਗਿਣਤੀਆਂ ਗਿਣਦਾ ਆਉਂਦਾ ਤੇ ਆਪਣੇ ਆਪ ਵਿੱਚ ਬੜਾ ਦੁਖੀ ਹੋ ਰਿਹਾ। ਨਿਜ ਪਰੋਧਾ ਇੱਕ ਸੰਗ ਲੇ ਆਵਾ ਪੁਰ ਸੁਲਤਾਨ। ਆਪਣੇ ਨਾਲ ਆਪਣੇ ਨਿੱਜੀ ਪ੍ਰੋਹਤ ਨੂੰ ਨਾਲ ਲੈ ਕੇ ਨਾ ਉਹ ਸੁਲਤਾਨਪੁਰ ਪਹੁੰਚਿਆ।
ਸਹਿਤ ਨੇਹ ਕੇ ਸੁਤਾ ਸੋ ਮਿਲਿਓ ਹਿਰਦੈ ਅਕੁਲਾਨ। ਬੜੇ ਪ੍ਰੇਮ ਨਾਲ ਆਪਣੀ ਪੁੱਤਰੀ ਨੂੰ ਮਿਲਿਆ। ਬੇਸ਼ੱਕ ਅੰਦਰ ਵਿਆਕੁਲਤਾ ਸੀ, ਅੰਦਰ ਦੁਖੀ ਹੋ ਰਿਹਾ ਸੀ ਇਹ ਸਾਰੀ ਗੱਲ ਸੁਣ ਕੇ ਸੁਨੇਹਾ, ਪਰ ਆਪਣੀ ਪੁੱਤਰੀ ਨੂੰ, ਮਾਤਾ ਸੁਲੱਖਣੀ ਨੂੰ ਬੜਾ ਖੁਸ਼ ਹੋ ਕੇ ਮਿਲਿਆ। ਮਿਲ ਬੈਸ ਗਇਓ ਜਬ ਬੂਝਤ ਭਾ ਤਬ, ਬਾਤ ਬਖਾਨ ਕਰੀ ਪਿਤ ਪਾਸੂ। ਮਿਲ ਬੈਸ ਗਇਓ ਜਬ, ਜਦੋਂ ਬਹਿ ਗਏ ਨਾ ਮੂਲਾ ਜੀ, ਤੇ ਬੂਝਤ ਭਾ ਤਬ, ਫਿਰ ਸਾਰਾ ਕੁਝ ਪੁੱਛਿਆ। ਬਾਤ ਬਖਾਨ ਕਰੀ ਪਿਤ ਪਾਸੂ, ਤੇ ਮਾਤਾ ਜੀ ਨੇ ਆਪਣੇ ਪਿਤਾ ਜੀ ਨੂੰ ਫਿਰ ਸਾਰੀ ਗੱਲ ਦੱਸੀ। ਪਤ ਬੇਖ ਫਕੀਰ ਸਰੀਰ ਧਰਾ, ਧਨ ਦੀਨ ਲੁਟਾਇ ਕੈ ਛੋਰ ਆਵਾਸੂ। ਉਹਨਾਂ ਨੇ, ਮੇਰੇ ਪਤੀ ਨੇ ਉਦਾਸੀ ਭੇਖ ਧਾਰਨ ਕਰ ਲਿਆ ਤੇ ਧਨ ਜਿਹੜਾ ਉਹ ਸਾਰਾ ਹੀ ਲੁਟਾ ਦਿੱਤਾ। ਮੋਦੀ ਖਾਨਾ ਲੁਟਾਇਆ ਸੀ ਨਾ ਸਤਿਗੁਰੂ ਨੇ, ਵੀ ਜਿਹਨੂੰ ਜਿਹੜੀ ਚੀਜ਼ ਚੰਗੀ ਲੱਗਦੀ ਹੈ ਲੈ ਜਾਓ। ਸੋ ਕਹਿੰਦੇ ਸਾਰਾ ਕੁਝ ਲੁਟਾ ਦਿੱਤਾ, ਛੋਰ ਆਵਾਸੂ, ਘਰ ਵੀ ਛੱਡ ਦਿੱਤਾ। ਦਿਨ ਤੀਨ ਰਹੇ ਮਦ ਨੀਰ ਨਦੀ, ਪੁਨ ਤੀਰ ਆਏ ਨ ਚਿਓ ਜਲ ਜਾਸੂ। ਕਹਿੰਦੇ 3 ਦਿਨ ਨਦੀ ਦੇ ਵਿੱਚ ਰਹੇ, ਪਰ ਜਦੋਂ ਜਲ ਦੇ ਕੰਢੇ ਤੇ ਆਏ ਤਾਂ ਉਹਨਾਂ ਨੂੰ ਜਲ ਨੂੰ ਛੋਹਿਆ ਹੀ ਨਹੀਂ। ਥਲ ਗੋਰ ਮੜੀ ਮੈਂ ਆਸਨ ਕੀਨ, ਕਹੇ ਨ ਸੁਨੇ ਨ ਭਨੈ ਕਛ ਤਾਸੂ। ਕਹਿੰਦੇ ਹੁਣ ਉਹਨਾਂ ਨੇ ਮੜੀਆਂ ਮਸਾਣਾਂ ਦੇ ਵਿੱਚ ਵਾਸਾ ਕਰ ਲਿਆ, ਹੁਣ ਉੱਥੇ ਬਹਿ ਜਾਂਦੇ ਨੇ ਜਾ ਕੇ। ਉੱਥੇ ਜਾਣ ਦਾ ਕਾਰਨ ਆਪਾਂ ਪਹਿਲਾਂ ਵੀ ਸੁਣਿਆ, ਮੜੀਆਂ ਮਸਾਣਾਂ ਵਿੱਚ ਉੱਥੇ ਬਹਿਣ ਦਾ ਕਾਰਨ ਗੁਰੂ ਨਾਨਕ ਪਾਤਸ਼ਾਹ ਦਾ ਇਹ ਸੀ ਵੀ ਉੱਥੇ ਪਿੱਛੇ ਭੀੜ ਨਾ ਬਹੁਤੀ ਲੱਗੇ, ਕਿਉਂਕਿ ਸਮਾਂ ਹੁੰਦਾ ਨਾ, ਜਿਹੜੇ ਸਮੇਂ ਜਿਹੜਾ ਕਾਰਜ ਕਰਨਾ ਉਦੋਂ ਹੀ ਕਰਨਾ। ਨਹੀਂ ਤਾਂ ਜਦੋਂ ਸਤਿਗੁਰੂ ਜੀ ਇਕਾਂਤ 'ਚ ਬਹਿੰਦੇ ਨਾ, ਬੜੇ ਲੋਕ ਸਤਿਗੁਰੂ ਦੇ ਕੋਲ ਬਹਿ ਜਾਂਦੇ ਸੀ ਆ ਕੇ। ਤੇ ਜਿਹੜੀ ਕੋਈ ਵਿਚਾਰ ਭਵਿੱਖ ਦੀ ਕਰਨੀ ਸੀ, ਸੰਸਾਰ ਨੂੰ ਕਿਵੇਂ ਤਾਰਨਾ ਹੈ, ਉਹ ਵਿਉਂਤ ਬੰਦੀ। ਸ਼ਾਇਦ ਇਸ ਵਾਸਤੇ ਮੇਰੇ ਪਾਤਸ਼ਾਹ ਇਕਾਂਤ 'ਚ ਕੁਝ ਸਮਾਂ ਵਿਚਾਰਨਾ ਚਾਹੁੰਦੇ ਸੀ। ਤੇ ਜਦੋਂ ਹੁਣ ਸੰਗੀ ਸਾਥੀ ਪਿਆਰ ਕਰਨ ਵਾਲੇ ਸਾਰੇ ਆਉਂਦੇ ਤੇ ਉਦੋਂ ਇਕਾਂਤ ਨਾ ਰਹਿੰਦਾ। ਤੋ ਇਸ ਵਾਸਤੇ ਚੂੜਾਮਣੀ ਕਵੀ ਸੰਤੋਖ ਸਿੰਘ ਜੀ ਨੇ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਵੀ ਉਹ ਇਕਾਂਤ ਵਿੱਚ ਰਹਿਣ ਵਾਸਤੇ ਵੀ ਮੇਰੇ ਕੋਲ ਕੁਝ ਸਮਾਂ ਕੋਈ ਆਵੇ ਨਾ, ਕਿਉਂਕਿ ਮੜੀਆਂ ਮਸਾਣਾਂ ਦਾ ਡਰ ਬੜਾ।
ਕੋਈ ਉੱਥੇ ਜਾ ਕੇ ਬੈਠਣਾ ਪਸੰਦ ਨਹੀਂ ਕਰਦਾ। ਸੋ ਇਸ ਲਈ ਉੱਥੇ ਜਦੋਂ ਬੈਠਣ ਲੱਗ ਪਏ ਨਾ ਸਤਿਗੁਰੂ, ਤੇ ਮਾਤਾ ਸੁਲੱਖਣੀ ਜੀ ਆਪਣੇ ਪਿਤਾ ਜੀ ਨੂੰ ਕਹਿਣ ਲੱਗ ਪਏ, ਕਹਿੰਦੇ ਉਹਨਾਂ ਨੇ ਤਾਂ ਫਕੀਰੀ ਭੇਖ ਧਾਰਨ ਕਰ ਲਿਆ। ਦਿਨ ਤੀਨ ਰਹੇ ਮਦ ਨੀਰ ਨਦੀ ਪੁਨ ਤੀਰ, ਤੀਰ ਆਏ ਨ ਛਿਓ ਜਲ ਜਾਸੂ, ਥਲ ਗੋਰ ਮੜੀ ਮੈਂ ਆਸਨ ਕੀਨ। ਮੜੀਆਂ ਮਸਾਣਾਂ ਵਿੱਚ ਉਹਨਾਂ ਨੇ ਆਸਨ ਕਰ ਲਿਆ। ਕਹੇ ਨਾ ਸੁਣੇ ਨਾ ਸੁਣੇ ਜੋ ਭਜੇ ਕਛ ਤਾਸੂ। ਜਿਹੜਾ ਵੀ ਕੋਈ ਉਹਨਾਂ ਨਾਲ ਗੱਲ ਕਰਦਾ ਤੇ ਅੱਗੋਂ ਕੋਈ ਜਵਾਬ ਨਾ ਦਿੰਦੇ। ਸੁਨ ਤਨਜਾ ਬਾਨੀ ਨਿਜ ਕਾਨਾ, ਜਦੋਂ ਆਪਣੀ ਪੁੱਤਰੀ ਦੀ ਇਹ ਗੱਲ ਆਪਣੇ ਕੰਨਾਂ ਦੇ ਨਾਲ ਮੂਲਾ ਜੀ ਨੇ ਸੁਣੀ ਨਾ, ਭਇਓ ਕ੍ਰੋਧ ਮੈਂ ਬਹੁ ਗਲਤਾਨਾ, ਤੇ ਬੜੇ ਕ੍ਰੋਧ ਵਿੱਚ ਆ ਗਏ। ਫਰਕਤ ਅਧਰ ਲਾਲ ਕੇ ਨੈਣਾ, ਕਹਿੰਦੇ ਬੁੱਲ ਫਰਕਦੇ ਨੇ ਗੁੱਸੇ ਵਿੱਚ, ਅੱਖਾਂ ਗੁੱਸੇ ਨਾਲ ਲਾਲ ਹੋ ਗਈਆਂ। ਮੁਖ ਤੇ ਬਹੁ ਬੋਲਤ ਦੁਰਬੈਨਾ, ਤੇ ਮੁਖ ਚੋਂ ਕ੍ਰੋਧ ਦੇ ਬਚਨ ਬੋਲਣ ਲੱਗ ਪਏ। ਦਰਬ ਲੁਟਾਵਨ ਕੀ ਸੁਧ ਸੁਨ ਕੈ, ਜਦੋਂ ਸੁਣਿਆ ਵੀ ਸਾਰਾ ਹੀ ਦਰਬ ਧਨ ਲੁਟਾ ਦਿੱਤਾ, ਸਹਿ ਨ ਸਕਿਓ ਗਮਨਿਓ ਸਿਰ ਧੁਨ ਕੈ, ਤੇ ਉਹ ਜਰ ਨਾ ਸਕਿਆ, ਗੁੱਸੇ ਵਿੱਚ ਸਿਰ ਹਿਲਾਉਂਦਾ ਉਹ ਤੁਰਿਆ। ਬੇਦੀ ਕੁਲ ਕੋ ਕਲਸ ਸੁਹਾਵਨ, ਬੇਦੀ ਕੁਲ ਦੇ ਕਲਸ਼ ਸ਼ੋਭਦੇ ਨੇ ਗੁਰੂ ਨਾਨਕ ਪਾਤਸ਼ਾਹ। ਜਹ ਬੈਸੇ ਜਿਨ ਕੀਰਤ ਪਾਵਨ, ਜਿੱਥੇ ਬੈਠਦੇ ਨੇ ਉਹ ਸ਼ੋਭਾ ਪ੍ਰਾਪਤ ਕਰਦੇ ਨੇ। ਤਹਾਂ ਆਏ ਬੋਲਿਓ ਦੁਰਬਾਨੀ, ਤੇ ਮਹਿਤਾ ਜੀ, ਮੂਲਾ ਜੀ ਉੱਥੇ ਆ ਕੇ ਨਾ ਦੁਰਬਾਣੀ ਮਾੜੇ ਬਚਨ ਬੋਲਣ ਲੱਗ ਪਏ। ਤੂੰ ਜਨਮਿਓ ਹਾਨੀ ਕੁਲ ਕਾਨੀ, ਤੂੰ ਕੁਲ ਦੀ ਲਾਜ ਦੀ ਹਾਨੀ ਕਰਨ ਵਾਲਾ ਜੰਮਿਆ। ਤੇਰੇ ਪਿਓ ਨੇ ਕਿੰਨਾ ਧਨ ਇਕੱਠਾ ਕੀਤਾ, ਮਾਤ ਪਿਤਾ ਕੀ ਦਾਹਤ ਛਾਤੀ, ਤੂੰ ਆਪਣੇ ਮਾਂ-ਬਾਪ ਦੀ ਕਿਉਂ ਛਾਤੀ ਸਾੜਦਾ? ਆਪਾਂ ਕਹਿ ਦਿੰਦੇ ਆ ਨਾ ਵੀ ਤੂੰ ਮਾੜੇ ਕੰਮ ਕਰਕੇ ਕਿਉਂ ਮਾਪਿਆਂ ਦਾ ਨਾਂ ਰੋਲਦਾ। ਪਰ ਇੱਥੇ ਮੂਲਾ ਜੀ ਦੀ ਨਜ਼ਰ ਵਿੱਚ ਇਹ ਸਾਰਾ ਕੁਝ ਮਾੜਾ ਸੀ, ਪਰ ਗੁਰੂ ਨਾਨਕ ਦੇਵ ਮਹਾਰਾਜ ਜੋ ਕਰਦੇ ਸੀ ਉਹ ਤਾਂ ਜਗਤ ਜਲੰਦੇ ਨੂੰ ਤਾਰਨ ਵਾਸਤੇ ਕਰਦੇ ਸੀ। ਉਹ ਨਜ਼ਰ ਨਹੀਂ ਸੀ, ਆਮ ਬੰਦਾ ਉਸ ਗੱਲ ਨੂੰ ਨਹੀਂ ਸੀ ਸਮਝ ਸਕਦਾ। ਇਸ ਵਾਸਤੇ ਮੂਲਾ ਜੀ ਇਹ ਗੱਲ ਕਹਿ ਰਹੇ ਨੇ ਵੀ ਤੁਸੀਂ ਤੇ ਆਪਣੀ ਕੁਲ ਦਾ ਨਾਸ ਹੀ ਕਰ ਦਿੱਤਾ ਨਾ। ਜਹ ਬੈਸੇ ਜਿਨ ਕੀਰਤ ਪਾਵਨ, ਪਾਤਸ਼ਾਹ ਜੀ ਸ਼ੋਭਾ ਪਾ ਰਹੇ ਨੇ। ਤੇ ਮਾਤ ਪਿਤਾ ਕੀ ਦਾਹਨ ਛਾਤੀ, ਅਲਪ ਬੈਸ ਤੇ ਤੂੰ ਧਨ ਘਾਤੀ, ਇਕੱਲਾ ਬਹਿ ਕੇ ਤੂੰ ਤਾਂ ਧਨ ਦਾ ਘਾਣ ਕਰ ਦਿੱਤਾ, ਸਭ ਕੁਝ ਬਰਬਾਦ ਕਰ ਦਿੱਤਾ। ਅੱਜ ਕੱਲ੍ਹ ਨਾ ਚੰਗੇ ਪੁੱਤ ਦੀ ਪਰਖ ਅਸੀਂ ਇਹੀ ਕਰਦੇ ਹਾਂ ਵੀ ਇਹਨੇ ਬੜੀ ਕਮਾਈ ਕੀਤੀ।
ਬਸ ਇਹੀ ਹੈ ਨਾ, ਜਿਹੜੇ ਬੱਚੇ ਨੇ, ਜਿਹੜੇ ਪੁੱਤ ਨੇ ਬਹੁਤ ਮਿਹਨਤ ਕਰਕੇ ਧਨ ਕਮਾ ਲਿਆ ਨਾ, ਆਪਾਂ ਕਹਿੰਦੇ ਵੀ ਇਹਨੇ ਬੜੀ ਕਮਾਈ ਕੀਤੀ, ਬੜਾ ਚੰਗਾ ਪੁੱਤ ਹੈ। ਤੇ ਜੇ ਉਹਨੇ ਉਹਦੇ ਵਿੱਚੋਂ ਕੁਝ ਦਾਨ ਕਰ ਦਿੱਤਾ ਕਿਸੇ ਨੂੰ, ਫੇਰ ਕਹਿੰਦੇ ਇਹਦੇ ਵਰਗਾ ਤੇ ਮਾੜਾ ਹੀ ਕੋਈ ਨਹੀਂ, ਇਹਦੇ ਵਰਗਾ ਮਾੜਾ ਹੀ ਕੋਈ ਨਹੀਂ। ਤੇ ਇਸੇ ਤਰ੍ਹਾਂ ਮੂਲਾ ਜੀ ਵੀ ਕਹਿੰਦੇ ਨੇ ਵੀ ਤੂੰ ਤਾਂ ਆਪਣੇ ਕੁੱਲ ਦਾ ਹੀ ਨਾਸ ਕਰ ਦਿੱਤਾ, ਨਾਂ ਡੋਬ ਦਿੱਤਾ ਹੈ। ਬਿਨ ਗੁਣ ਪਰਖੇ ਬਿਨ ਪਿਖੇ ਸੁਤਾ ਕੀਨ ਸੰਬੰਧ। ਤੇਰੇ ਸਾਰੇ ਗੁਣਾਂ ਨੂੰ ਪਰਖਣ ਤੋਂ ਬਿਨਾਂ ਹੀ ਮੈਂ ਆਪਣੀ ਲੜਕੀ ਦਾ ਤੇਰੇ ਨਾਲ ਸੰਬੰਧ ਕਰ ਦਿੱਤਾ। ਤਬ ਕੋ ਮੈਂ ਦੁਖ ਪਾਏ ਹਉ, ਸੁਖ ਨਾ ਪਿਖਿਓ ਭੇਸੰਦ। ਕਹਿੰਦੇ ਜੱਦਣ ਦਾ ਤੇਰੇ ਨਾਲ ਮੇਰੀ ਲੜਕੀ ਦਾ ਨਾਤਾ ਹੋਇਆ ਨਾ, ਰਿਸ਼ਤਾ ਹੋਇਆ, ਵਿਆਹ ਹੋਇਆ, ਉਸ ਦਿਨ ਤੋਂ ਮੈਂ ਦੁਖੀ ਦੁਖੀ ਹਾਂ, ਮੈਨੂੰ ਸੁੱਖ ਨਹੀਂ ਮਿਲਿਆ। ਹਰ ਸੁਨੇਹਾ ਮੈਨੂੰ ਦੁੱਖਾਂ ਭਰਿਆ ਹੀ ਜਾਂਦਾ। ਪਿਤਾ ਸਮਾਨ ਜਾਨ ਗੁਣ ਐਨਾ, ਪਿਤਾ ਦੇ ਬਰਾਬਰ ਜਾਣ ਕੇ ਸਤਿਗੁਰੂ ਨੇ ਕੋਈ ਅੱਗੋਂ ਬਚਨ ਨਾ ਕੀਤੇ। ਤੂਸਨ ਰਹੇ ਨਾ ਬੋਲੇ ਬੈਨਾ, ਕੁਛ ਨਹੀਂ ਬੋਲੇ। ਕਿਉਂਕਿ ਜਿਹੜਾ ਸਹੁਰਾ ਹੁੰਦਾ ਨਾ, ਉਹ ਪਿਓ ਦੇ ਬਰਾਬਰ ਹੁੰਦਾ ਹੈ। ਬਹੁ ਦੁਰਬਚਨ ਭਾ ਕਰ ਮੂਲਾ, ਤੇ ਬੜੇ ਭੈੜੇ ਬਚਨ ਬੋਲ ਕੇ ਨਾ ਮੂਲ ਚੰਦ ਜੀ ਪੁਰ ਆਵਾ ਜੇ ਮਤ ਪ੍ਰਤਕੂਲਾ, ਜਿਸ ਦੀ ਬੁੱਧੀ ਪੁੱਠੀ ਸੀ ਤੇ ਉਹ ਗੁਰੂ ਨਾਨਕ ਪਾਤਸ਼ਾਹ ਨੂੰ ਬਹੁਤ ਕੁਝ ਦੁਰਬਚਨ ਬੋਲ ਕੇ ਨਾ ਫਿਰ ਵਾਪਸ ਨਗਰ ਦੇ ਵਿੱਚ ਆ ਗਏ। ਭੇਵ ਨ ਲਖੈ ਈਸ ਜਗਤ ਦੈਵੰ, ਜਗਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਭੇਦ ਨੂੰ ਉਹ ਸਮਝ ਨਾ ਸਕਿਆ। ਰਿਸੋ ਛਾਤੀ ਜਲ ਜਰਤ ਸਦੈਵੰ, ਗੁੱਸੇ ਵਿੱਚ ਆ ਕੇ ਹਮੇਸ਼ਾ ਹੀ ਸੜਦਾ ਰਹਿੰਦਾ ਹੈ। ਸਮਝਿਆ ਨਹੀਂ ਨਾ ਗੁਰੂ ਨਾਨਕ ਨੂੰ। ਭੂਰ ਵਿਸੂਰ ਹੈ ਗਟੀ ਗੁਣੰਤਾ, ਬਹੁਤ ਮਾੜੀਆਂ ਸੋਚਾਂ ਹਿਰਦੇ ਵਿੱਚ ਆ ਰਹੀਆਂ ਨੇ ਮੂਲ ਚੰਦ ਜੀ ਦੇ। ਬਿਨਾਂ ਲਖੇ ਅਤਿ ਹੋਇ ਦੁਖਵੰਤਾ, ਸਮਝੇ ਬਿਨਾਂ ਹੀ ਦੁਖੀ ਹੁੰਦਾ। ਕਈ ਵਾਰ ਨਾ ਕਈ ਗੱਲਾਂ ਤੋਂ ਅਸੀਂ ਇੰਨੇ ਕੁ ਦੁਖੀ ਹੋ ਜਾਂਦੇ ਆ ਤੇ ਬੰਦਾ ਸੋਚਦਾ ਵੀ ਇਹਦੇ ਨਾਲੋਂ ਨਾ ਪਿੱਛੇ ਹਟਣਾ, ਦੂਰ ਹੋਣਾ ਹੀ ਚੰਗਾ, ਪਰ ਉਸ ਗੱਲ ਨੂੰ ਪੂਰਾ ਸਮਝੀਏ ਪਹਿਲਾਂ। ਕਈ ਵਾਰ ਨਾ ਜਦੋਂ ਅਸੀਂ ਗੱਲ ਨੂੰ ਪੂਰਾ ਸਮਝਦੇ ਨਹੀਂ, ਕਿਸੇ ਦੀ ਕਹੀ ਹੋਈ ਗੱਲ ਨੂੰ ਪੂਰਾ ਸੁਣਦੇ ਨਹੀਂ, ਜਾਂ ਕਿਸੇ ਦੇ ਕੀਤੇ ਹੋਏ ਕਾਰਜ ਨੂੰ ਜਾਣੇ ਤੋਂ ਬਗੈਰ ਹੀ ਅਸੀਂ ਆਪਣਾ ਫੈਸਲਾ ਦੇ ਦਿੰਦੇ ਆ ਵੀ ਇਹ ਤਾਂ ਬਹੁਤ ਮਾੜਾ ਹੈ, ਇਹ ਤਾਂ ਬਹੁਤ ਮਾੜਾ, ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ। ਤੇ ਜਿਹ ਦਿਜ ਕੀ ਸੰਗਤ ਕਰਤ ਤੇ ਢਿਗ ਬੈਠਿਓ ਜਾਏ।
ਤੇ ਸਤਿਗੁਰੂ ਕਿਰਪਾ ਕਰਦੇ ਨੇ, ਭੇਵ ਨ ਲਖੈ ਈਸ਼ ਜਗਦੈਵੰ, ਗੁਰੂ ਦਾ ਭੇਦ ਨਹੀਂ ਪਾਇਆ। ਤੇ ਜੇ ਦਿਜ ਕੀ ਸੰਗਤ ਕਰਤ ਤੇ ਢਿਗ ਬੈਸਿਓ ਜਾਏ। ਜਿਸ ਬ੍ਰਾਹਮਣ ਨੂੰ ਨਾਲ ਲੈ ਕੇ ਆਇਆ ਸੀ ਤੇ ਹੁਣ ਉਹਦੇ ਕੋਲ ਬਹਿ ਗਿਆ ਜਾ ਕੇ। ਮਨ ਕੇ ਦੁੱਖ ਵਰਣਨ ਕਰੇ ਰੋਤ ਭਇਓ ਦੁੱਖ ਪਾਏ। ਮਨ ਦੇ ਸਾਰੇ ਦੁੱਖ ਉਹਨੂੰ ਦੱਸੇ ਤੇ ਦੁਖੀ ਹੋ ਕੇ ਰੋਣ ਲੱਗ ਪਿਆ। ਮਹਿਤਾ ਕਾਲੂ ਬੜਾ ਦੁਖੀ ਹੋਇਆ ਫਿਰ ਹਿਰਦੇ ਦੇ ਵਿੱਚ ਵੀ ਇਹ ਤਾਂ ਬੜਾ ਮਾੜਾ ਹੋਇਆ ਜੋ ਮੈਂ।